ਹਾਂਜੀ, ਅੱਜ ਅਸੀਂ ਆਏ ਹਾਂ ਧੂਰੀ ਦੇ ਵਿੱਚ ਬੰਸਲ ਸਵੀਟ ਦੇ, ਇਹਨਾਂ ਦੇ ਸ਼ੋਰੂਮ ਤੇ, ਬੰਸਲ ਸਵੀਟ ਦੇ ਉੱਪਰ। ਤੇ ਇੱਥੇ ਵੈਸੇ ਤਾਂ ਇਹ ਕੋਈ ਆਪਾਂ ਨੂੰ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈਗੀ। ਬੰਸਲ ਸਵੀਟ ਬਹੁਤ ਪੁਰਾਣਾ ਇੱਕ ਬ੍ਰਾਂਡ ਹੈ, ਜਿਨ੍ਹਾਂ ਨੇ ਕੁਆਲਿਟੀ ਬਹੁਤ ਮੇਨਟੇਨ ਕੀਤੀ ਹੋਈ ਆ। ਪਿੱਛੇ ਜਿਹੇ ਅਸੀਂ ਆ ਕੇ ਗਏ ਸੀ, ਅਸੀਂ ਇਹਨਾਂ ਦੀ ਕੁਆਲਿਟੀ ਦੇਖੀ, ਅਸੀਂ ਬਹੁਤ ਸਾਰੇ ਇਹਨਾਂ ਦੇ ਜੋ ਮਠਿਆਈਆਂ ਨੇ, ਇਹਨਾਂ ਨੂੰ ਖੁਦ ਚੈੱਕ ਕੀਤਾ, ਖੁਦ ਖਾਧਾ ਤੇ ਸਾਨੂੰ ਵਾਕਈ ਲੱਗਿਆ ਕਿ ਇਹਨਾਂ ਨੇ ਬਹੁਤ ਅੱਛੀ ਕੁਆਲਿਟੀ ਮੇਨਟੇਨ ਕੀਤੀ ਆ, ਜਿਹਤੋਂ ਪ੍ਰਭਾਵਿਤ ਹੋ ਕੇ ਅੱਜ ਅਸੀਂ ਉਕਾਬ ਫੈਡਰੇਸ਼ਨ, ਜੋ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਜੋ ਇੱਕ ਸੰਸਥਾ ਹੈਗੀ ਆ, ਉਹਦੇ ਵੱਲੋਂ ਬੰਸਲ ਜੀ ਨੂੰ ਸਨਮਾਨਿਤ ਕੀਤਾ ਹੈ, ਇਹਨਾਂ ਨੂੰ ਬੈਸਟ ਕੁਆਲਿਟੀ ਦਾ ਅਵਾਰਡ ਦਿੱਤਾ ਹੈ। ਤੇ ਮੈਂ ਸਾਰਿਆਂ ਨੂੰ, ਧੂਰੀ ਵਾਸੀਆਂ ਨੂੰ ਜਾਂ ਨੇੜੇ ਤੇੜੇ ਦਾ ਜਿੰਨਾ ਏਰੀਆ ਹੈਗਾ, ਉਹਨੂੰ ਅਪੀਲ ਕਰਦੀ ਹਾਂ ਕਿ ਉਹ ਅਗਰ ਉਹਨਾਂ ਨੂੰ ਪਿਓਰ ਤੇ ਬੈਸਟ ਕੁਆਲਿਟੀ ਚਾਹੀਦੀ ਹੈ ਤਾਂ ਉਹ ਬੰਸਲ ਸਵੀਟ ਤੇ ਪਹੁੰਚਣ। ਤੇ ਹੁਣ ਬੰਸਲ ਜੀ, ਤੁਸੀਂ ਕੋਈ ਦੋ ਸ਼ਬਦ ਬੋਲਣਾ ਚਾਹੋਗੇ? ਤੁਹਾਨੂੰ ਅੱਜ ਉਕਾਬ ਫੈਡਰੇਸ਼ਨ ਵੱਲੋਂ ਸਰਟੀਫਿਕੇਟ ਮਿਲਿਆ।
ਇਹ ਮਾਨ ਸਨਮਾਨ ਮਿਲਣਾ ਜੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਤੁਹਾਡਾ ਬਹੁਤ ਪਹਿਲਾਂ ਧੰਨਵਾਦ ਜੀ ਵੀ ਸਾਨੂੰ ਅਵਾਰਡ ਦਿੱਤਾ ਤੁਹਾਨੇ। ਤੇ ਇਹਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਜੀ, ਉਹਨਾਂ ਦਾ ਪੂਰਾ ਸਹਿਯੋਗ ਹੈ ਤੇ ਜਿਹਦੇ ਕਰਕੇ ਅਸੀਂ ਅੱਜ ਇਸ ਜਗ੍ਹਾ ਤੇ ਪਹੁੰਚੇ ਹਾਂ। ਬਾਕੀ ਸਾਡੇ ਕਈ ਸ਼ਹਿਰ ਦੇ ਐਸੇ ਵਾਸੀ ਨੇ ਜਿਨ੍ਹਾਂ ਨਾਲ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਰੱਖਿਆ। ਪੰਜ ਚਾਰ ਸ਼ਖਸੀਅਤਾਂ ਤਾਂ ਇਹੋ ਜਿਹੀਆਂ ਨੇ ਵੀ ਜਿਹੜੀਆਂ ਬਹੁਤ ਜ਼ਿਆਦਾ, ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਵੀ ਆ, ਜਿਨ੍ਹਾਂ ਦਾ ਆਸ਼ੀਰਵਾਦ ਮੈਨੂੰ ਪ੍ਰਾਪਤ ਹੈ। ਇੱਕ ਸਾਡੇ ਸਾਹਮਣੇ ਗਰਗ ਟ੍ਰੇਡਿੰਗ ਕੰਪਨੀ ਹੈ ਜੀ, ਇਹਨਾਂ ਦੇ ਮਾਤਾ ਜੀ ਹੈ ਔਰ ਸਾਡੇ ਵੀ ਮਾਤਾ ਜੀ ਨੇ ਉਹ, ਉਹਨਾਂ ਦਾ ਨਾਮ ਵੀ ਪਰਮਾਤਮਾ ਜੀ ਤੇ ਸਾਡੇ ਉਹਨਾਂ ਦਾ ਆਸ਼ੀਰਵਾਦ ਵੀ ਪਰਮਾਤਮਾ ਵਰਗਾ ਰਿਹਾ ਹੈ। ਉਹ ਇਸ ਤਰ੍ਹਾਂ ਵੀ ਜਿਸ ਟਾਈਮ ਮੈਂ ਪਹਿਲਾਂ ਇੱਥੇ ਕੰਮ ਕਰਦਾ ਸੀਗਾ, ਭਾਂਡੇ ਮਾਂਜਦਾ ਸੀਗਾ, ਕੜਾਹੀਆਂ ਮਾਂਜਦਾ ਸੀ, ਖੋਆ ਮਾਰਦਾ ਸੀ ਧੁੱਪ 'ਚ ਖੜ੍ਹ ਕੇ, ਤਾਂ ਉੱਪਰੋਂ ਉਹ ਮਾਤਾ ਜੀ ਦੇਖਦੇ ਸੀਗੇ, ਉਹ ਇਹ ਕਹਿੰਦੇ ਬੱਚੇ ਨੂੰ ਇਹਨੂੰ ਪਰਮਾਤਮਾ ਭਾਗ ਲਾਵੇ। ਉਹ ਭਾਗ ਮੈਨੂੰ ਅੱਜ ਲੱਗੇ ਨੇ ਜੀ। ਉਹਨਾਂ ਦੀ ਬਦੌਲਤ ਮੈਂ ਉਹਨਾਂ ਨੂੰ ਬਸ ਪਰਮਾਤਮਾ ਵੱਲੋਂ ਇਹ ਕਹਿੰਦਾ, ਪਰਮਾਤਮਾ ਉਹਨੂੰ ਐਸੀ ਸ਼ਖਸੀਅਤ ਨੂੰ ਆਪਣੇ ਚਰਨਾਂ 'ਚ ਬਿਠਾ ਕੇ ਰੱਖੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਰਹੇ। ਤੇ ਬਾਕੀ ਮੇਰੇ ਬੱਚਿਆਂ ਦਾ, ਮੇਰੇ ਭਾਈਆਂ ਦਾ, ਸਾਡੇ ਪਰਿਵਾਰ ਦਾ ਮੈਨੂੰ ਬਹੁਤ ਸਹਿਯੋਗ ਹੈ। ਸ਼ਹਿਰ ਵਾਸੀਆਂ ਦਾ ਤਾਂ ਇੰਨਾ ਸਹਿਯੋਗ ਹੈ ਤੇ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿੰਨਾ ਵੀ ਕਰਜ਼ ਹੈ ਧੂਰੀ ਦਾ ਮੈਂ ਲਾਹ ਕੇ ਮਰਾਂਗਾ। ਤੇ ਬਾਕੀ ਜਿੰਨਾ ਕੁ ਮੇਰੀ ਔਕਾਤ ਹੈ, ਓਨਾ ਕੁ ਕਰਜ਼ ਮੈਂ ਜ਼ਰੂਰ ਲਾਹੂੰਗਾ, ਜਿੰਨੀ ਮੇਰੀ ਔਕਾਤ ਹੈ ਜੀ। ਬਸ ਇੰਨਾ ਕਹਿਣਾ ਚਾਹੁੰਦਾ।
ਬਾਕੀ ਬਹੁਤ
ਤੁਹਾਡਾ ਧੰਨਵਾਦ ਤੁਹਾਡਾ।
ਮੈਨੂੰ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਜਦੋਂ ਇਕੱਲੇ ਧੂਰੀ ਦੇ ਵਿੱਚ ਨਹੀਂ, ਮਤਲਬ ਪੰਜਾਬ ਵੀ ਹੁਣ ਅਸੀਂ ਛੱਡ ਚੁੱਕੇ, ਪੰਜਾਬ ਤੋਂ ਵੀ ਬਾਹਰ ਜਦੋਂ ਕੋਈ ਗੱਲ ਹੁੰਦੀ ਹੈ ਵੀ ਬਾਂਸਲ ਸਵੀਟਸ ਦੀ ਮਿਠਾਈ ਜੋ ਹੈ ਉਹ ਬਹੁਤ ਹੀ ਵਧੀਆ ਹੈ। ਤੇ ਮੈਂ ਖੁਦ ਦੱਸਣਾ ਚਾਹੂੰਗਾ, ਮੈਂ ਆਪਣੇ ਬੇਟੇ ਨੂੰ, ਜੋ ਕਿ ਕੈਨੇਡਾ ਦੇ ਵਿੱਚ ਹੈ, ਗੁੜਗਾਉਂ, ਨੋਇਡਾ, ਸਾਰੇ ਕਿਤੇ ਮੈਂ ਖੁਦ ਭੇਜਦਾ ਹੈਗਾ। ਤੇ ਮਤਲਬ ਇਹਨਾਂ ਦੀ ਮਿਠਾਈ ਦਾ ਕੋਈ ਵੀ ਤੋੜ ਨਹੀਂ ਹੈਗਾ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਮਿਠਾਈ ਬਣਾਉਣੀ ਜ਼ਿਆਦਾ ਔਖੀ ਨਹੀਂ ਜਿੰਨੀ ਮੇਨਟੇਨ ਕਰਨੀ। ਮੈਂ ਇਹਨਾਂ ਦੀ ਇਸ ਗੱਲ ਦੇ ਲਈ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਕਿ ਇਹਨਾਂ ਨੇ ਇਸ ਨੂੰ ਮੇਨਟੇਨ ਕੀਤਾ ਹੋਇਆ ਹੈ ਤੇ ਕੁਆਲਿਟੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੈ। Thank you.
ਛੋਟੇ ਹੁੰਦੇ ਗੋਲੀਆਂ ਖੇਡਦੇ ਸੀਗੇ ਜੀ। ਮੈਂ ਭਾਂਡੇ ਧੋ ਲਏ, ਇਹਨੇ ਚਾਹ ਬਣਾ ਲਈ, ਇਹਨੇ ਚਾਹ ਬਣਾ ਲਈ, ਮੈਂ ਭਾਂਡੇ, ਇਹਨੇ ਧੋ ਲਏ ਜੀ। ਐ ਦੋਨੇ ਜਾਣੇ ਰਲ ਮਿਲ ਕੇ ਅਸੀਂ ਕੰਮ ਕਰਦੇ ਰਹੇ ਜੀ।
ਠੀਕ।
ਤੇ ਅੱਜ ਮੇਰੇ ਕੋਲੇ, ਮੇਰਾ 79 ਤੋਂ ਮੇਰੇ ਕੋਲੇ ਹੈ ਜੀ। ਹੁਣ 46 ਸਾਲ ਹੋ ਗਏ, 46 ਸਾਲ ਹੋ ਗਏ ਜੀ। ਤੇ ਬਸ, ਔਰ ਓਨੈਸਟ ਇੰਨਾ, ਤੁਹਾਡਾ ਜਿੰਨਾ ਮਰਜ਼ੀ ਰੁਪਈਆ ਬਾਹਰ ਪਿਆ ਹੋਵੇ, ਇੱਕ ਪੰਜੀ ਵੀ ਤੁਹਾਡੀ ਨਹੀਂ ਹਿੱਲੇਗੀ ਜੀ, ਜਿੱਥੋਂ ਵੀ ਉਹ ਹੈ। ਇਮਾਨਦਾਰੀ ਤੇ ਬਹੁਤ ਮੁਸ਼ਕਲ ਹੈ।
ਬੰਦੇ ਮਿਲਣੇ ਹੀ
ਹੁਣ ਪਹਿਲਾਂ ਇਹਦਾ ਅੱਖਾਂ ਦਾ ਆਪਰੇਸ਼ਨ ਕਰਾਇਆ ਜੀ, ਹੁਣ ਗੋਡੇ ਨੇ ਇਹਦੇ, ਇਹਦੇ ਮੈਂ ਗੋਡੇ ਪਵਾਉਣੇ ਨੇ ਜੀ। ਇਹਨੂੰ ਬਿਲਕੁਲ ਤੰਦਰੁਸਤ ਰੱਖ ਦੇਣਾ ਜੀ ਕਰਕੇ। ਇਹ ਬਸ ਐਂ ਮੰਨ ਲਓ ਵੀ ਘਰ ਦਾ ਮੈਂਬਰ ਹੈ ਜੀ ਇੱਕ, ਠੀਕ ਹੈ ਵੀ ਬਾਕੀ ਤਾਂ ਮੁਕੱਦਰ ਹੁੰਦਾ ਜੀ, ਕੋਈ ਕਿਤੇ ਪਹੁੰਚ ਜਾਂਦਾ, ਕੋਈ ਕਿਤੇ ਪਹੁੰਚ ਜਾਂਦਾ ਜੀ। ਬਾਕੀ ਸਾਡਾ ਇਹ ਫੈਮਿਲੀ ਮੈਂਬਰ ਹੀ ਹੈ ਜੀ। ਇਹਦੇ ਪਿੰਡ ਵੀ ਮੈਂ ਜਾ ਕੇ ਆਇਆ ਜੀ, ਦੇਵਰੀਆ ਜ਼ਿਲ੍ਹਾ ਡਿਸਟ੍ਰਿਕਟ ਜੀ, ਯੂਪੀ। ਹਾਂ, ਪਿੰਡ ਵੀ ਜਾ ਕੇ ਆਇਆ ਜੀ ਮੈਂ ਇਹਦੇ। ਤੇ ਬਹੁਤ ਇਮਾਨਦਾਰ ਬੰਦਾ ਜੀ ਸਾਡਾ ਇਹ।
ਇਮਾਨਦਾਰ ਦੀ
ਮਿਸਾਲ ਹੈ ਜੀ, ਇਮਾਨਦਾਰ ਦੀ ਪੂਰੀ ਮਿਸਾਲ ਹੈ ਜੀ। ਆਪਾਂ ਕਹਿ ਦਿੰਦੇ ਹਾਂ ਵੀ ਚਲੋ ਉਮਰ ਮੁਤਾਬਕ ਤਾਂ ਇਹ ਮੇਰੇ ਬਰਾਬਰ ਦੀ ਹੈ, ਥੋੜ੍ਹੀ ਕਬੀਲਦਾਰੀ ਉਹ ਹੈ ਜਾਂ ਮੰਨ ਲਓ ਵੀ ਜਿਵੇਂ ਵੀ ਹੈ, ਇਸ ਕਰਕੇ
ਪਰ ਇਮਾਨਦਾਰੀ ਰੱਖੀ, ਇੱਕ ਜਗ੍ਹਾ ਤੇ ਆਪਦਾ ਆਪ ਕਾਇਮ ਰੱਖਿਆ ਜੀ।
46 ਸਾਲ ਰਹਿਣਾ ਇੱਕ ਬਹੁਤ ਵੱਡੀ ਗੱਲ ਹੈ ਜੀ, ਕਿਸੇ ਲਵੇ ਵੀ ਰਹਿਣਾ ਬਹੁਤ ਵੱਡੀ ਗੱਲ ਹੈ ਜੀ। ਮੈਨੂੰ ਇਹਦੇ ਤੇ ਵੀ ਪੂਰਾ ਮਾਣ ਹੈ। ਅਸੀਂ ਦੁਕਾਨ ਤੋਂ ਨਹੀਂ ਛੱਡ ਕੇ ਚੱਲ ਜਾਂਦੇ ਹਾਂ। ਜੇ ਕਿਤੇ ਘਰ ਵੀ ਜਾਣਾ ਹੋਵੇ ਨਾ, ਕਿਤੇ ਬਾਹਰ ਫੰਕਸ਼ਨ ਤੇ ਜਾਣਾ ਹੋਵੇ ਜੀ, ਮੈਨੂੰ ਘਰੇ ਪਾ ਦਿਓ ਬਸ, ਕੋਈ ਦਿੱਕਤ ਨਹੀਂ ਜੀ।